ਇਹ ਖਬਰ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦੇ ਇਨੌਗਰੇਸ਼ਨ ਦੇ ਸੰਬੰਧ ਦੇ ਵਿੱਚ ਆ। ਹੁਣ CNN ਇਹ ਰਿਪੋਰਟ ਕਰ ਰਿਹਾ ਵੀ ਟਰੰਪ ਹੋਣਾ ਦੀ ਜਿਹੜੀ ਇਨੌਗਰੇਸ਼ਨ ਆ, ਉਸ ਨੂੰ ਇਨਡੋਰਸ ਮੂਵ ਕੀਤਾ ਜਾ ਰਿਹਾ ਹੈਗਾ। ਇਹ ਕਾਫੀ ਮਲਟੀਪਲ ਸੋਰਸਸ ਦੱਸ ਰਹੇ ਆ। ਇਹਦਾ ਮੇਨ ਰੀਜ਼ਨ ਇਹ ਦੱਸਿਆ ਗਿਆ ਵੀ ਜਿਹੜਾ ਟੈਂਪਰੇਚਰ ਆ ਉਹ ਬੜਾ ਠੰਡਾ ਹੈਗਾ, ਡੇਂਜਰਸਲੀ ਕੋਲਡ ਟੈਂਪਰੇਚਰ ਆ, ਪਰ ਇੱਕ ਸਿਕਿਉਰਿਟੀ ਰੀਜ਼ਨ ਵੀ ਜਿਹੜਾ ਇਹ ਹੋ ਸਕਦਾ ਹੈਗਾ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਹੋਣਾ ਦੇ ਉੱਤੇ ਦੋ ਵਾਰ ਜਿਹੜਾ ਅਸੈਸੀਨੇਸ਼ਨ ਉਹਨਾਂ ਦੀ ਕਰਨ ਦੀ ਅਟੈਂਪਟ ਹੋਈ ਹੈਗੀ ਆ। ਪ੍ਰੈਜ਼ੀਡੈਂਟ ਟਰੰਪ ਤੇ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਉਹਨਾਂ ਨੂੰ ਯੂਐਸ ਦੀ ਕੈਪੀਟਲ ਰੋਟੋਂਡਾ ਕਰਕੇ ਜਿਹੜਾ ਇੱਕ ਆਫਿਸ ਆ, ਉਸ ਦੇ ਅੰਦਰ ਜਿਹੜਾ ਆ ਉਹਨਾਂ ਨੂੰ ਜਿਹੜੀ ਸਹੁੰ ਚੁਕਾਈ ਜਾਊਗੀ ਤੇ ਉੱਥੇ ਇਨੌਗਰੇਸ਼ਨ ਕੀਤਾ ਜਾਊਗਾ। ਸੋ ਇਹ ਪ੍ਰੋਸੈਸ 2-3 ਦਿਨ ਸੈਰੇਮਨੀਜ਼ ਚੱਲਦੀਆਂ ਹੈਗੀਆਂ। ਵੱਖ-ਵੱਖ ਮੁਲਕਾਂ ਤੋਂ ਜਿਹੜੇ ਡਿਗਨਿਟਰੀਜ਼ ਆ ਉਹਨਾਂ ਨੇ ਆਲਰੇਡੀ ਪਹੁੰਚਣਾ ਸ਼ੁਰੂ ਕਰ ਦਿੱਤਾ ਹੈਗਾ। ਜੇ ਅਮਰੀਕਾ ਦੇ ਪਿਛਲੇ ਪ੍ਰੈਜ਼ੀਡੈਂਟ ਉਹਨਾਂ ਦੇ ਨਾਮ ਦੱਸਦੇ ਜਾਈਏ ਜਿਨ੍ਹਾਂ ਨੇ ਇਨਡੋਰ ਸਹੁੰ ਚੱਕੀ ਸੀ, ਉਹਨਾਂ 'ਚ ਰੋਨਾਲਡ ਰੀਗਨ ਸੀ, ਜਿਨ੍ਹਾਂ ਨੇ 1985 ਦੇ ਵਿੱਚ ਜੋ ਇਨਡੋਰਸ ਸਹੁੰ ਚੱਕੀ ਸੀ। ਉਸ ਟਾਈਮ ਦੇ ਉੱਤੇ ਟੈਂਪਰੇਚਰ ਜਿਹੜਾ ਸੀ ਕਹਿੰਦੇ ਵੀ -25 ਦੇ ਕਰੀਬ ਵਿੰਡ ਚਿਲ ਸੀਗੀ ਤੇ 7 ਡਿਗਰੀ ਟੈਂਪਰੇਚਰ ਸੀਗਾ। ਸੋ ਉਹਨਾਂ ਨੇ ਇਸੇ ਜਗ੍ਹਾ ਦੇ ਉੱਤੇ ਜੋ ਸਹੁੰ ਚੱਕੀ ਸੀ ਤੇ ਜੋ ਪਰੇਡ ਹੁੰਦੀ ਆ ਉਸ ਨੂੰ ਕੈਂਸਲ ਕਰ ਦਿੱਤਾ ਗਿਆ ਸੀ।
ਜੀ ਬਿਲਕੁਲ, ਸੋ ਠੰਡ ਜ਼ਿਆਦਾ ਹੋਣ ਕਰਕੇ ਮੁੱਖ ਤੌਰ ਦੇ ਉੱਤੇ ਇਸ ਨੂੰ ਅੰਦਰ ਕੀਤਾ ਜਿਹੜਾ ਉਹ ਜਾ ਰਿਹਾ ਆ। ਉੱਦਾਂ ਜੇ ਦੇਖਿਆ ਜਾਵੇ, ਬਹੁਤ ਸਾਰੇ ਜਿਹੜੇ ਕੰਜ਼ਰਵੇਟਿਵ, ਜਿਹੜੇ ਟਰੰਪ ਉਹਨਾਂ ਦੇ ਫੈਨ ਆ, ਉਹ ਰੀਗਨ ਦੇ ਵੀ ਬਹੁਤ ਵੱਡੇ ਫੈਨ ਆ। ਸੋ ਉਹ ਕਿਤੇ ਨਾ ਕਿਤੇ ਕੰਪੈਰੀਜ਼ਨ ਕਰ ਰਹੇ ਵੀ ਦੇਖੋ ਰੀਗਨ ਵਧੀਆ ਪ੍ਰੈਜ਼ੀਡੈਂਟ ਜਿਹੜਾ ਆ ਉਹ ਰਿਹਾ ਸੀਗਾ ਤੇ ਟਰੰਪ ਹੋਣਾ ਦੇ ਨਾਲ ਵੀ ਉਦਾਂ ਹੀ ਆ, ਉਹ ਵੀ ਅੰਦਰ ਜਿਹੜੇ ਉਹ ਸਹੁੰ ਚੱਕਣਗੇ। ਸੋ ਉਸ ਤਰੀਕੇ ਦੇ ਨਾਲ ਵੀ ਜਿਹੜਾ ਉਹ ਇੱਕ ਕੰਪੈਰੀਜ਼ਨ ਦੇ ਤੌਰ ਦੇ ਉੱਤੇ ਜਿਹੜਾ ਉਹ ਦੇਖਿਆ ਜਾ ਰਿਹਾ ਹੈਗਾ ਆ। ਸੋ ਇਹ ਸਹੁੰ ਚੁੱਕ ਸਮਾਗਮ ਜਿੱਥੇ ਪਿਛਲੀ ਵਾਰੀ, ਹਰਜੋਤ ਸਿੰਘ ਜੀ, ਯਾਦ ਹੋਣਾ ਸਾਰਿਆਂ ਨੂੰ ਹੀ, ਹਾਸੇ ਵਾਲੀ ਗੱਲ ਹੀ ਆ, ਬੱਚਿਆਂ ਵਾਲੀ ਜਿੱਦਾਂ ਲੜਾਈ ਹੁੰਦੀ ਆ ਵੀ ਨਹੀਂ ਮੇਰੇ ਕਰਾਊਡ ਜ਼ਿਆਦਾ ਵੱਡੀ ਸੀ, ਨਹੀਂ ਮੇਰੇ ਕਰਾਊਡ ਜ਼ਿਆਦਾ ਆਈ ਸੀ, ਉਹਦਾ ਵੀ ਰੌਲਾ ਰੱਪਾ ਕਈ ਮਹੀਨੇ ਸਾਲ ਤੱਕ ਜਿਹੜਾ ਆ ਉਹ ਪੈਂਦਾ ਰਿਹਾ। ਡੈਮੋਕ੍ਰੇਟ ਉਹਨਾਂ ਨੂੰ ਚਿੜਾਉਂਦੇ ਰਹੇ, ਟਰੰਪ ਹੁਣੀ ਉੱਤੇ ਬਿਆਨ ਵੀ ਦਿੰਦੇ ਰਹੇ, ਗੱਲਾਂ ਵੀ ਜਿਹੜੀਆਂ ਉਸ ਦੇ ਵਿੱਚ ਕਰਦੇ ਰਹੇ। ਪਰ ਇਸ ਵਾਰ ਜੇ ਅੰਦਰ ਹੀ ਹੋਊਗਾ ਤੇ ਉਹ ਮਸਲਾ ਹੀ ਜਿਹੜਾ ਇਵੈਂਚੁਅਲੀ ਜਿਹੜਾ ਉਹ ਨਹੀਂ ਜਿਹੜਾ ਉਹ ਰਹੇਗਾ। ਸੋ ਇਹ ਠੰਡ ਦੇ ਚੱਲਦਿਆਂ, ਵਿੰਡ ਚਿਲ ਦੇ ਚੱਲਦਿਆਂ ਇਸ ਨੂੰ ਜਿਹੜੀ ਆ ਅੰਦਰ ਇਸ ਟਾਈਮ ਰੋਟੰਡਾ ਦੇ ਵਿੱਚ ਕੀਤਾ ਜਾਊਗਾ। ਸੋ ਕੈਪੀਟਲ ਰੋਟੰਡਾ ਦੇ ਬਾਰੇ ਜੇ ਦੱਸਦੇ ਜਾਈਏ ਹਰਜੋਤ ਸਿੰਘ ਜੀ, ਉਹ ਜਿਹੜਾ ਗੁੰਬਦ ਆਪਾਂ ਨੂੰ ਦਿਸਦਾ ਹੈ ਉਸੇ ਨੂੰ ਹੀ ਕੈਪੀਟਲ ਦਾ ਰੋਟੰਡਾ ਜਿਹੜਾ ਉਹ ਕਹਿੰਦੇ ਆ ਤੇ ਉਸ ਦੇ ਹੇਠਾਂ ਹੀ ਜਿਹੜਾ ਸਹੁੰ ਚੁੱਕ ਸਮਾਗਮ ਹੋਊਗਾ। ਕਾਸਟ ਆਇਰਨ ਦੇ ਨਾਲ ਜਿਹੜਾ ਲੱਖਾਂ ਹੀ ਟਨ ਜਿਹੜਾ ਉਹ ਉਸ ਦੇ ਵਿੱਚ ਆਇਰਨ ਜਿਹੜਾ ਲੱਗਾ ਆ, ਲੋਹਾ ਜਿਹੜਾ ਲੱਗਾ ਹੋਇਆ ਆ ਤੇ ਉਹ ਜਿਹੜੀ ਬਿਲਡਿੰਗ ਆ ਉਸ ਦੇ ਹੇਠਾਂ ਕੈਪੀਟਲ ਦੇ ਵਿੱਚ ਜਿਹੜੀ ਇਹਨਾਂ ਦਾ ਸਹੁੰ ਚੁੱਕ ਸਮਾਗਮ ਜਿਹੜਾ ਉਹ ਹੋ ਸਕਦਾ, ਅਨਲੈਸ ਕੋਈ ਵੈਦਰ ਜਿਹੜਾ ਆ ਉਸ ਤੋਂ ਪਹਿਲਾਂ ਦੁਬਾਰਾ ਕੁਝ ਤਬਦੀਲੀ ਕਰ ਜਾਵੇ। ਜੀ।
ਜੀ।